ਮਾੜਾ ਜਿਹਾ ਹੋਣਾ ਚਾਹੀਦਾ।
ਉਹਨੂੰ ਹੈ ਉਹਨੂੰ ਪ੍ਰਾਹੁਣਾ ਬਣਾ ਕੇ ਰੱਖ ਲੈਣ ਫਿਰ, ਜਿਹੜਾ ਤੀਹ ਪੈਂਤੀ ਸਾਲ ਤੋਂ ਇਹਨਾਂ ਨੂੰ ਪ੍ਰਾਹੁਣਾ ਬਣਾ ਲਓ, ਘਰੇ ਰੱਖ ਲਓ।
ਮੈਂ ਇਹਨਾਂ ਨੂੰ ਕਿਹਾ, ਮੈਂ ਕੁੜੀਆਂ ਕੱਢ ਕੇ ਲੈ ਕੇ ਜਾਣਗੇ।
ਗੱਲ ਤੇ ਲਿਜਾਂਦੇ ਲੈ ਗਏ, ਕਿੰਨੀਆਂ ਤਾਂ ਲਈ ਜਾਂਦੇ ਆ, ਕਿੰਨੀਆਂ ਤਾਂ ਲੈ ਗਏ ਆ।
ਲਈ ਵੀ ਜਾਂਦੇ ਆ, ਲਈ ਵੀ ਜਾਂਦੇ ਆ, ਬਿਲਕੁਲ।
ਹੁਣ ਤਾਂ ਉਹੀ ਤਾਂ ਗੱਲ ਕਹਿੰਦੇ ਸੀ ਨਾ, ਮੈਂ ਗੱਲ ਇੱਥੇ ਆ ਗਈ, ਹੁਣ ਬੱਚਿਆਂ ਨੂੰ ਪੈ ਗਏ ਉਹ।
ਹਾਂ, ਤੇ ਜਿਹੜੇ ਘੜੰਮ ਚੌਧਰੀ ਬਣਦੇ ਆ ਵੀ ਸਾਡੇ ਆ ਇਹਨੇ ਨਿਕਲਣਾ, ਇਹ ਤਾਂ ਆਪਣੇ ਜ- ਵੀ ਯਕੀਨ ਵਾਲਾ, ਤੇ ਉਹ ਵਾਕਈ ਉਹਨਾਂ ਦੇ ਵੀ ਛਿੱਤਰ ਵਿੱਚੇ ਚੱਲਣ।
ਨਹੀਂ ਯਕੀਨ ਵਾਲਾ ਉਹ ਫਿਰ ਉਹਦੀ ਦੱਸੀ ਨਾ, ਪ੍ਰਾਹੁਣਾ ਬਣਾ ਕੇ ਰੱਖ ਲਵੇ, ਉਹਦੀ ਜ਼ਿੰਮੇਵਾਰੀ ਚੱਕ ਲਵੇ।
ਹਾਂ, ਜ਼ਿੰਮੇਵਾਰੀ ਚੱਕ ਲਵੇ।
ਜੇ ਉਹਦੇ ਵੱਲੋਂ ਕੁਛ ਹੋਇਆ ਤੇ ਜਿਹੜਾ ਇਹ ਯਕੀਨ ਦੀ ਅੱਜ ਦਾਅਵੇ ਦਿੰਦਾ, ਦਾਅਵੇਦਾਰੀ ਪੇਸ਼ ਕਰਦਾ, ਸਮੇਤ ਇਹਦੇ ਜੂਤ ਉੱਠਦੇ ਵੀ ਚੱਲੇ।
ਹਾਂ ਹਾਂ ਹੂੰ। ਹੁਣ ਇਹ ਚੀਜ਼ ਦਾ ਜਿਵੇਂ
ਗਾਰੰਟੀ ਇਹੀ ਭਾਲਦੇ ਨਾ, ਜਦੋਂ ਕੋਈ ਬੰਦਾ ਬਾਹਰੋਂ ਆਉਂਦਾ, ਸਰਕਾਰ ਸਿਸਟਮ ਉਹਦੀ ਗਾਰੰਟੀ ਚੱਕੇ।
ਹੂੰ
ਤੇ ਜੇ ਸਾਡੇ ਬੰਦੇ ਅੱਜ ਕਹਿੰਦੇ ਵੀ ਆਹ ਬੰਦਾ ਅਸੀਂ ਸਾਡੇ 'ਚ ਬਹੁਤ ਟਾਈਮ ਦਾ ਰਹਿੰਦਾ, ਉਹਦੀ ਗਾਰੰਟੀ ਚੱਕ ਲਵੇ, ਰਹੀ ਜਾਵੇ।
ਹੂੰ। ਨਹੀਂ, ਇਹਦਾ ਮਤਲਬ ਇਹਦਾ ਮਤਲਬ ਜੇ ਸ਼ਹਿਰਾਂ ਦੇ ਵਿੱਚ ਦੁਕਾਨਾਂ ਤੇ ਕੰਮ ਕਰਦੇ ਜਾਂ ਪਿੰਡਾਂ 'ਚ ਸਾਡੇ ਕਈਆਂ ਦੇ ਸੀਰੀ ਲੱਗੇ ਆ ਭਈਏ, ਉਹ ਕਈ ਵੇਖੀ ਤੂੰ ਲਾਲਚ ਕਰਨਗੇ ਵੀ ਕੀ ਹੁੰਦਾ ਸਾਡੇ ਵਾਲ, ਮੈਨੂੰ ਪਤਾ ਹੀ ਆ ਭਈਆ ਕਿਹੋ ਜਿਹਾ। ਉਹ ਮੈਂ ਬੰਦਿਆਂ ਨੂੰ ਕਹਿਣਾ ਉਹਨਾਂ ਦੀ ਵੀ ਜ਼ਮੀਰ ਮਰੀ ਹੋਊਗੀ ਹੁਣ ਜੇ ਰੱਖਣਗੇ।
ਇਹ ਨਾ ਸਾਰੇ ਇੱਕੋ ਹੀ ਆ। ਇਹ ਤੁਹਾਨੂੰ ਮੈਂ ਸੌ ਪਰਸੈਂਟ ਗੱਲ ਕਹਿਣਾ, ਹੰਡਰਡ ਪਰਸੈਂਟ ਆ ਜਾਣ ਬੁੱਝ ਕੇ ਕਰਵਾਇਆ ਜਾ ਰਿਹਾ।
ਹੂੰ। ਹਾਂ।
ਤੁਹਾਡਾ ਸਾਰਿਆਂ ਮੁੱਦਿਆਂ ਤੋਂ ਧਿਆਨ ਭਟਕਾ ਕੇ ਇੱਥੇ ਲਿਆ ਕੇ ਖੀਰੀ।
ਹੂੰ।
ਉਹ ਤਾਂ ਯਾਰ ਤੁਹਾਡੇ ਤੋਂ ਗਲਮੇ, ਤੁਹਾਡੇ ਗਲਮੇ ਫੜ ਕੇ ਤੁਹਾਨੂੰ ਹਲੂਣਦੇ ਆ ਵੀ ਹੈ ਕੁਛ ਪੱਲੇ, ਸਿੱਧਾ ਵੰਗਾਰਦੇ ਆ।
ਹਾਂ, ਸਿੱਧੀ ਗੱਲ ਕਰ।
ਤੇ ਸਾਡੇ ਅੱਜ ਕੀ ਵੇਲਾ ਯਾਰ, ਕੀ ਗੱਲਬਾਤ ਵੇਲਾ ਕੀ ਆ ਯਾਰ। ਮੈਨੂੰ ਉਹਦੀ ਮੈਂ ਰੀਲ ਜੀ ਵੇਖੀ, ਉਹ ਬੰਦੇ ਦੀ ਮੈਨੂੰ ਏਡੀ ਸ਼ਰਮ ਆਈ। ਮੈਂ ਕਿਹਾ ਆਹ ਬੰਦਾ ਯਾਰ ਇਹ ਸਿੱਖ ਹੋ ਕੇ ਯਾਰ ਦਾੜਾ ਇਹਦੇ ਰੱਖਿਆ ਵਿਆ, ਪੱਗ ਇਹਦੇ ਸਿਰ ਤੇ ਬੰਨੀ ਆ, ਤੇ ਯਾਰ ਇਹ ਬਿਆਨ ਦਿੰਦਾ ਯਾਰ, ਇਹਨੂੰ ਕੋਈ ਸ਼ਰਮ ਹੀ ਆਈ ਨਹੀਂ ਇਹਨੂੰ ਯਾਰ।
ਹੂੰ।
ਇੱਕ ਜਲੰਧਰ ਜੱਜ ਹੋ ਗਿਆ ਯਾਰ, ਦੱਸ ਯਾਰ, ਨਗਨ ਬੱਚੀ ਵਿਚਾਰੀ ਉਹ ਫੜੀ ਬੰਦਿਆਂ ਨੇ ਘਰ, ਉਹਦੀ ਮਾਂ ਨੂੰ ਪਤਾ ਲੱਗਿਆ ਮੇਰੀ ਕੁੜੀ ਸਕੂਲੋਂ ਨਹੀਂ ਆਈ, ਤੇ ਜਾ ਕੇ ਵੇਖਿਆ ਤੇ ਉਹ ਪਤਾ ਲੱਗਿਆ ਵੀ ਉਹ ਲੈ ਗਿਆ ਸੀ, ਤੇ ਉਹ ਕਮਰੇ ਦੇ ਵਿੱਚ ਕੱਪੜੇ ਲਾ ਕੇ ਪਾਈ ਪਈ ਬੱਚੀ ਨੂੰ, ਚਾਰ ਸਾਲ ਦੀ ਨੂੰ।
ਜੋ ਵੇਲਾ ਯਾਰ ਲੈ ਉੱਤੋਂ। ਹੂੰ। ਹਾਂ। ਅੱਛਾ ਹੈ ਯਾਰ, ਇਹਨਾਂ ਨੂੰ ਮੈਂ ਉਹੀ ਸੋਚਦਾ, ਪੰਜ ਸਾਲ ਦਾ ਬੱਚਾ, ਚਾਰ ਸਾਲ ਦੀ ਬੱਚੀ, ਇਹਨਾਂ ਨੂੰ ਇਹਨਾਂ ਦਾ ਜੀ ਨੇ ਕਰਦੇ ਯਾਰ ਕੀ ਬੱਚੇ ਯਾਰ ਰਾੜ ਤੁੱਕਦੇ ਨਹੀਂ ਉਹ ਕੀ ਯਾਰ ਜੀਤੇ।
ਯਾਰ ਗੱਲ ਸੁਣ, ਇਹ ਹਰ ਤੈਨੂੰ ਕਿਹਾ, ਇਹ ਜਿਹੜੀ ਨਸਲ ਆ ਨਾ, ਇਹਨਾਂ ਦਾ ਕੋਈ ਵਜੂਦ ਨਹੀਂਗਾ, ਇਹਨਾਂ ਦਾ ਕੋਈ ਕਿਰਦਾਰ ਨਹੀਂਗਾ।
ਹਾਂ, ਕਿਰਦਾਰ ਨਹੀਂਗਾ। ਹੂੰ।
ਇਹ ਭੁੱਖੀਆਂ ਨੰਗੀਆਂ ਨਸਲਾਂ, ਬਿਹਾਰ ਬਿਹੂਰ ਦੇ ਉਧਰਲੇ ਸਟੇਟਾਂ ਜਿਹੜੇ ਬੰਦੇ ਨਾ, ਇਹ ਭੁੱਖ ਨੰਗ ਚ ਘੁਲਦੀਆਂ ਨਸਲਾਂ।
ਬਿਲਕੁਲ ਬਿਲਕੁਲ। ਸੱਚ ਹੈ ਇਹ, ਸੱਚ ਆ।
ਇਹ ਤਾਂ ਉੱਥੇ ਬੰਦਾ ਇਹਨਾਂ ਦੇ ਅੱਜ ਇਹ ਘਟਨਾ ਵਾਪਰੀ ਆ, ਪੁੱਤ ਨੇ ਆਪਦਾ ਮੁੰਡਾ ਵੱਢ ਕੇ ਆਪਦੇ ਪਿਓ ਨੂੰ ਖਵਾਤਾ ਬਣਾ ਕੇ।
ਉਹ ਤੇਰੀ, ਅੱਛਾ, ਇਹੋ ਜਿਹੇ ਆ।
ਇੱਥੇ ਸਾਡੇ ਕਹਿਣਗੇ ਯਾਰ ਇਹ ਬੰਦਾ ਪੰਜ ਹਜ਼ਾਰ ਜੀ ਆਪਾਂ ਨੂੰ ਮਿਲ ਜਾਂਦਾ, ਇਹ ਚਾਰ ਹਜ਼ਾਰ ਜੀ ਮਿਲ ਜਾਂਦਾ, ਤੇ ਉਹ ਫਿਰ ਆਹੀ ਕੁਛ ਹੀ ਕਰੂ ਜਿਹੜਾ ਚਾਰ ਹਜ਼ਾਰ ਪੰਜ ਹਜ਼ਾਰ ਚ ਮਿਲਦਾ। ਭਜਾਓ ਇਹਨਾਂ ਨੂੰ। ਸ਼ਹਿਰੀ ਕੱਲਾ ਇਹ ਚ ਕਿਸਾਨ ਨਹੀਂ ਜ਼ਿੰਮੇਵਾਰ ਵੀ ਕੱਲੇ ਕਿਸਾਨ ਹੀ ਭਈਆ ਲੈ ਆਇਆ, ਫੈਕਟਰੀਆਂ ਕਿੰਨੇ ਭਈਆ ਲੈ ਕੇ ਆਈਆਂ?
ਦੱਬੋ। ਹੂੰ। ਹਾਂ ਹਾਂ, ਫੈਕਟਰੀਆਂ 'ਚ, ਹਾਂ ਬਾਈ,
ਸਭ ਤੋਂ ਵੱਧ ਸ਼ਹਿਰ ਲੈ ਕੇ ਆਇਆ ਭਈਏ ਨੂੰ, ਸਭ ਤੋਂ ਵੱਧ ਸ਼ਹਿਰ ਤੇ ਉਦਯੋਗਪਤੀ ਲੈ ਕੇ ਆਇਆ, ਜਿਹੜੇ ਫੈਕਟਰੀਆਂ ਵਾਲੇ ਲੈ ਕੇ ਆਏ ਇਹਨਾਂ ਨੂੰ।
ਸਭ ਤੋਂ ਵੱਧ ਸ਼ਹਿਰ ਲੈ ਕੇ ਆਇਆ, ਬਿਲਕੁਲ। ਹੂੰ, ਲੈ ਕੇ ਆਏ ਆ।
ਇਹਨਾਂ ਨੂੰ ਸ਼ਰਮ ਚਾਹੀਦੀ ਹੈ, ਇਹ ਆਪ ਦਵਲਣ। ਪਰ ਅੱਜ ਮੈਂ ਬਹੁਤ ਬੰਦੇ ਹਿੰਦੂ ਚਿਹਰੇ ਉਦਯੋਗਪਤੀ ਵੇਖੇ ਆ, ਫੈਕਟਰੀਆਂ ਦੇ ਮਾਲਕ, ਉਹ ਕਹਿੰਦੇ ਦਵੱਲੋ ਇਹਨਾਂ ਨੂੰ, ਭੈਣ ਚੋਦਾਂ ਨੂੰ।
ਹੂੰ ਹੂੰ ਹੂੰ। ਕਹਿ ਰਹੇ ਆ, ਹਾਂ, ਦਵੱਲੋ।
ਹਾਂ, ਇਹਨਾਂ ਨੂੰ ਦਵੱਲੋ, ਇਹਨਾਂ ਨੂੰ ਦਵੱਲਣੇ ਕੋਈ ਇਹਨੂੰ ਟਰਾ ਸਿੱਧਾ ਉੱਠ ਖੜੋ, ਜਿਵੇਂ ਆਂਧਰਾ ਦੇ ਵਿੱਚ ਅਗਲੇ ਨੇ ਭਜਾਏ ਨਾ, ਉਦੋਂ ਕੁੜ ਕੁੜ ਦਵੱਲੇ ਸੀ ਨਾ ਵੀ ਉੱਠੋ ਇੱਥੋਂ ਭਾਜੋ।
ਹੂੰ। ਹਾਂ ਹਾਂ ਹਾਂ, ਬਿਲਕੁਲ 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 ਬਿਲਕੁਲ।
ਇਹਨਾਂ ਨੂੰ ਦਵੱਲੋ ਸਾਰੇ ਉੱਠ ਕੇ
ਹੂੰ
ਯਾਰ। ਡੇਲੀ ਪਰਸੋਂ ਕੋਈ ਇੱਕ ਗੱਲ ਵੇਖੋ, ਇਹ ਗੱਲ ਕਿਉਂ ਨਹੀਂ ਪਲੈਨਿੰਗ ਤਹਿਤ ਹੋ ਰਹੀ?
ਹੂੰ ਹੂੰ
ਪਰਸੋਂ ਕਿੱਡੀ ਭੈੜੀ ਘਟਨਾ ਹੋ ਗਈ ਹਟੀ ਮੁੰਡੇ ਨਾਲ, ਤੇ ਅੱਜ ਭਈਏ ਦੀ ਫੇਰ ਹਿੰਮਤ ਪੈ ਗਈ, ਉਹਨੇ ਚਾਰ ਸਾਲ ਦੀ ਬੱਚੀ ਦੇ ਕੱਪੜੇ ਲਾ ਲਏ।
ਹੂੰ। ਫੇਰ ਹਾਂ, ਉਹਦੇ ਦਿਮਾਗ 'ਚ ਆ ਨਾ ਕੋਈ ਡਰ ਹੀ ਨਹੀਂ।
ਹਾਂ।
ਤੁਸੀਂ ਵੇਖੋ ਨਾ ਕਿੱਡੀ ਸ਼ਹਿ ਹੋਊ ਮਗਰੋਂ।
ਹੂੰ, ਮੈਂ ਉਹੀ ਗੱਲ ਕਰਦਾ।
ਆ ਲੀਡਰ ਉਹ ਖਾਣਾ ਪੰਜਾਬ ਦਾ, ਜੁੱਤੀਆਂ ਦਿੱਲੀ ਦੀਆਂ ਚੱਟਣੀਆਂ।
ਹਾਂ, ਚਟਣੀਆਂ।
ਉਹ ਬੋਲੋ ਮਰੋ, ਤੁਹਾਨੂੰ ਇਸ ਕਰਕੇ ਨਹੀਂ ਬਿਠਾਇਆ ਸੀ ਵੀ ਤੁਹਾਡੀਆਂ ਬੂਥੀਆਂ ਵੇਖਣੀਆਂ ਅਸੀਂ, ਫਲਾਨਾ ਸੋ ਇੰਨਾ ਕਾਫਲਾ ਲੈ ਕੇ ਆ ਗਿਆ, ਮੈਂ ਆਹ ਕਰਤਾ, ਮੈਂ ਯੋ ਕਰਤਾ, ਆਹ ਕੁਛ ਲੀਡਰ ਦਾ ਮਤਲਬ ਆਹ ਕੁਛ ਹੁੰਦਾ, ਇੱਥੇ ਅੜਨਾ ਹੁੰਦਾ, ਆਪਦੇ ਘਰ ਦੀ ਰੱਖਿਆ ਕਰਨੀ।
ਪੰਜਾਬ ਨੂੰ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਵੀ ਇੱਥੇ ਖੜੋ। ਹੂੰ।
ਪੰਜਾਬ ਉਹਨਾਂ ਲਈ ਘਰ ਆ, ਤੇ ਤੁਹਾਡੇ ਘਰ ਦੇ ਉੱਤੇ ਉਹਦਾ ਇੱਜ਼ਤਾਂ ਲੁੱਟੀਆਂ, ਤੁਹਾਡੇ ਬੱਚਿਆਂ ਨੂੰ ਲੁੱਟੀਆਂ, ਤੁਹਾਨੂੰ ਕੋਈ ਸ਼ਰਮ ਹੈ ਨਹੀਂ ਗੀ?
ਇਹ ਸਾਰੇ ਵਿਕ ਗਏ ਆ। ਜਿਨ੍ਹਾਂ ਦੇ ਬੀਤੇ।
ਇਹਦਾ ਕੁਛ ਕਰਕੇ ਅਸੀਂ ਫਲਾਣੇ ਦਾ ਇੰਨਾ ਕੁਛ ਕਰਦਾ, ਤੇ ਪੋਸਟਰ ਲਵਾ ਲਓ ਇਹਨਾਂ ਤੋਂ। ਮੈਂ ਮੰਨ ਲਾ ਕੰਮ ਕੀਤਾ, ਮੈਨੂੰ ਪੋਸਟਰ ਲਾਉਣ ਦੀ ਕੀ ਲੋੜ ਆ?
ਹਾਂ ਹਾਂ, ਐਡਵਰਟਾਈਜ਼ਮੈਂਟ ਕਰ ਲਓ ਬਸ ਵੱਧ ਤੋਂ ਵੱਧ। ਹੂੰ।
ਇਹਨਾਂ ਨੂੰ ਅੱਜ ਸ਼ਰਮ ਹਯਾ ਚਾਹੀਦੀ, ਇਹਨਾਂ ਨੂੰ ਬੋਲਣਾ ਚਾਹੀਦਾ।
ਤੇ ਇੱਕ ਮੈਂ ਰਣਜੀਤ ਵਿੱਚ ਹਾਂ
ਇਹ ਸਿਰਫ ਆਪਣੇ ਬੰਦੇ ਇਸ ਕਰਕੇ ਨਹੀਂ ਇਹ ਗੱਲ ਕਹਿੰਦੇ ਪ੍ਰਵਾਸੀਆਂ ਨੂੰ ਭਈਆਂ ਨੂੰ ਇੱਥੋਂ ਕੱਢੋ, ਕਿਉਂਕਿ ਇਹ ਕਹਿਣਗੇ ਕੱਲ੍ਹ ਨੂੰ ਸਾਡੇ ਬੰਦੇ ਦੂਜੀਆਂ ਸਟੇਟਾਂ 'ਚ ਰਹਿੰਦੇ, ਉਹਨਾਂ ਨੂੰ ਵੀ ਕੱਢਣਗੇ। ਪਰ ਇਹ ਪੁੱਛੋ ਨਾ, ਉੱਥੇ ਸਵਾਲ ਕਰੋ ਵੀ ਸਾਡੇ ਬੰਦੇ ਦੀ ਕੀ ਗਲਤੀ ਵਿਖਾਓ।
ਹਾਂ, ਦਿਖਾਓ। ਹਾਂ,
ਸਾਡੇ ਕਿਰਦਾਰ ਨੇ, ਸਾਡੇ ਚਿਹਰਿਆਂ ਨੇ ਕਿਸੇ ਦਾ ਕੋਈ ਬਣਾਇਆ ਹੀ ਹੋਊਗਾ, ਗਵਾਇਆ ਨਹੀਂਗਾ, ਰਾਖੀ ਕੀਤੀ ਹੋਊਗੀ, ਇੱਜ਼ਤ ਲੁੱਟੀ ਨਹੀਂ ਹੋਣੀ।
ਗਵਾਇਆ, ਮੈਂ ਉਹੀ ਤਾਂ ਗੱਲ ਕਰਦਾ। ਹੂੰ, ਲੁੱਟੀ ਨਹੀਂ ਹੋਣੀ।
ਇਹ ਕਹਿ ਹੀ ਨਹੀਂ ਸਕਦੇ ਯਾਰ। ਮੈਂ ਤੁਹਾਨੂੰ ਉਹੀ ਤਾਂ ਪਿੱਟਦਾ ਹੁੰਦਾ, ਵੋਟਾਂ 'ਚ ਤੁਹਾਨੂੰ ਕੱਖ ਨਹੀਂ ਮਿਲਣਾ, ਜਿੰਨੇ ਮਰਜ਼ੀ ਬੰਦੇ ਬਣਾ ਲਓ ਤੁਸੀਂ, ਉੱਪਰਲੀ ਹਕੂਮਤ ਦੇ ਗੁਲਾਮ ਆ। ਇੱਕੋ ਹੀ ਗੱਲ ਕਰੋ ਠੋਕ ਕੇ, ਸਾਰੇ ਜਾਣੇ ਆਪਦੇ ਘਰ ਦੀ ਬੇਇੱਜ਼ਤੀ ਵੱਖਰੇ ਹੋਣਾ।
ਬਸ ਫੇਰ ਹੀ ਹੱਲ ਆ।
ਯਾਰ ਬਾਹਰਲੇ ਬੰਦੇ ਦਾ ਮੈਂ ਫੇਰ ਦੁਬਾਰਾ ਰਿਪੀਟ ਕਰਨ ਲੱਗਾ, ਬਾਹਰਲੇ ਬੰਦੇ ਦਾ ਜ਼ੋਰ ਪਾਈ ਜਾਂਦੇ ਆ, ਰੌਲਾ ਪਾਈ ਜਾਂਦੇ, ਬੰਦੇ ਮਰੀ ਵੀ ਜਾਂਦੇ ਇਹ ਚੀਜ਼ ਪਿੱਛੇ ਵੀ ਆਪਦਾ ਵੱਖਰਾ ਘਰ ਹੋਵੇ, ਸਾਰਾ ਕੁਝ ਸਾਡੇ ਹੱਥ 'ਚ ਹੋਵੇ, ਅਸੀਂ ਸੈੱਟ ਕਰਕੇ ਸਭ ਨੂੰ ਰੱਖੀਏ।
ਹੂੰ ਹੂੰ ਹਾਂ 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 ਹਾਂ।
ਇਹ ਦੁਨੀਆ 'ਚ ਇਹ ਚੀਜ਼ ਦੀ ਮਹਾਨਤਾ ਵੀ ਇਹ ਬਰਾਬਰ ਸਮਾਨਤਾ ਰੱਖਦਾ, ਇੱਜ਼ਤਾਂ ਦਾ ਰਾਖਾ।
ਹੂੰ।
ਇਸੇ ਪੰਜਾਬ ਦੇ ਉੱਤੇ ਪੰਜਾਬ ਦੀਆਂ ਇੱਜ਼ਤਾਂ ਦੇ ਅੱਜ ਡਾਕੇ ਵੱਜੀ ਜਾਂਦੇ, ਕੋਈ ਸ਼ਰਮ ਹਿਆ ਹੈ ਕਿ ਨਹੀਂ ਹੈ?
ਹੂੰ।